ਸੂਬਾ ਸਰਕਾਰ ਦੇ ਵਿਕਾਸ ਦੇ ਦਾਅਵਿਆਂ ਨੂੰ ਇੱਕ ਵਾਰ ਮੁੜ ਤੋਂ ਢਾਹ ਲੱਗੀ ਹੈ। ਲੁਧਿਆਣਾ ਦੇ ਨੇੜੇ Sahnewal Airport ਬੰਦ ਹੋ ਗਿਆ ਹੈ ਕਿਉਂਕਿ ਕਾਫੀ ਘਾਟੇ ਦੇ ਵਿੱਚ ਚੱਲਿਆ ਜਾ ਰਿਹਾ ਸੀ ਤੇ ਇੱਕ ਸਮਾਂ ਸੀ ਜਦੋਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਸ ਏਅਰਪੋਰਟ ਨੂੰ ਕੌਮਾਂਤਰੀ ਏਅਰਪੋਰਟ ਬਣਾਉਣ ਦੀ ਗੱਲ ਆਖੀ ਸੀ ਅਤੇ ਹੁਣ ਇਸ ਏਅਰਪੋਰਟ ਨੂੰ ਬੰਦ ਕਰਨ ਦੀ ਨੌਬਤ ਆ ਗਈ ਕਿਉਂਕਿ ਇਹ ਏਅਰਪੋਰਟ ਘਾਟੇ ਦੇ ਵਿੱਚ ਚੱਲ ਰਿਹਾ ਸੀ। ਇਸ ਏਅਰਪੋਰਟ ਨੂੰ ਬੰਦ ਕਰ ਦਿੱਤਾ ਗਿਆ ਹੈ। ਸੂਬਾ ਸਰਕਾਰ ਦੇ ਦਾਅਵਿਆਂ ਦੀ ਖੁੱਲੀ ਹੈ ਪੋਲ। ਸਾਲ 2010 ਦੇ ਵਿੱਚ ਰੈਨੋਵੇਟ ਵੀ ਕੀਤਾ ਗਿਆ ਸੀ ਇਸ ਏਅਰਪੋਰਟ ਨੂੰ ਤੇ ਉਸ ਵੇਲੇ ਵੱਡੇ ਵੱਡੇ ਦਾਅਵੇ ਸੂਬਾ ਸਰਕਾਰ ਵੱਲੋਂ ਕੀਤੇ ਜਾ ਰਹੇ ਸੀ ਕਿ ਲੁਧਿਆਣਾ ਦਾ ਇਹ ਏਅਰਪੋਰਟ ਦੁਨੀਆ ਦੇ ਨਾਲ ਜੁੜੇਗਾ, ਪਰ ਅਜਿਹਾ ਨਾ ਹੋ ਸਕਿਆ, ਬਲਕਿ ਹੁਣ ਘਰੇਲੂ ਉਡਾਨਾਂ ਵੀ ਨਹੀਂ ਇਸ ਏਅਰਪੋਰਟ ਤੋਂ ਉੱਡਣਗੀਆਂ ਕਿਉਂਕਿ ਘਾਟੇ ਦੇ ਚੱਲਦਿਆਂ ਇਸ ਏਅਰਪੋਰਟ ਨੂੰ ਬੰਦ ਕਰ ਦਿੱਤਾ ਗਿਆ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਸਾਲ 2010 ਵਿੱਚ ਕੀ ਕਿਹਾ ਸੀ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਸ ਏਅਰਪੋਰਟ ਦੇ ਬਾਰੇ।
ਜਨਤਾ ਨੂੰ ਵਾਅਦਾ ਕੀਤਾ ਸੀ, ਉਹਦੇ ਬਾਅਦ ਅਸੀਂ ਸਾਰੇ ਏਅਰਪੋਰਟ ਨੂੰ ਰੈਨੋਵੇਸ਼ਨ ਕਰਾ ਕੇ ਪੰਜਾਬ ਸਰਕਾਰ ਨੇ 7 ਏਕੜ ਜ਼ਮੀਨ ਵੀ ਐਕਵਾਇਰ ਕੀਤੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜਾ ਸੁਪਨਾ ਲੈ ਕੇ ਚੱਲੇ ਸੀ, ਅੱਜ ਉਹ ਸੁਪਨਾ ਪੂਰਾ ਹੋਇਆ। ਅੱਜ ਦੁਨੀਆ ਨਾਲ ਲੁਧਿਆਣੇ ਨੂੰ ਜੋੜ ਦਿੱਤਾ ਗਿਆ ਹਵਾਈ ਸੇਵਾ ਨਾਲ।